ਸਤਿ ਸ਼੍ਰੀ ਅਕਾਲ। ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੁੰਦੀ ਹੈ ਕਿ ਪੰਜਾਬ ਦੇ ਸਰਕਾਰੀ ਹਸਪੀਟਲ Rajindra Hospital Patiala ਦੇ ਵਿੱਚ ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਦੇ ਦੌਰਾਨ ਜਦੋਂ ਇੱਕ ਮਰੀਜ਼ ਦਾ ਆਪਰੇਸ਼ਨ ਚੱਲ ਰਿਹਾ ਹੁੰਦਾ ਤਾਂ ਉਦੋਂ ਲਾਈਟ ਚਲੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਹੀ ਉੱਥੋਂ ਦਾ ਹੀ ਕੋਈ ਸੀਨੀਅਰ ਡਾਕਟਰ ਨੇ ਜਾਂ ਰੈਜ਼ੀਡੈਂਟ ਨੇ ਜਿਹੜੇ ਕਿ ਇੱਕ ਵੀਡੀਓ ਬਣਾ ਕੇ ਜਿਹੜੇ ਉਹ ਵਾਇਰਲ ਕਰ ਦਿੰਦੇ ਨੇ।
ਲਿਆ ਲਿਆ ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰ ਰਹੇ ਹੋਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ Surgery ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ। ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ। ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ।
ਹਾਂਜੀ, ਤੁਸੀਂ ਉਹ ਬਿਆਨ ਸੁਣਿਆ ਕਿ ਕਿਸ ਤਰੀਕੇ ਨਾਲ ਡਾਕਟਰ ਬਲਵੀਰ ਸਿੰਘ ਕਹਿ ਰਿਹਾ ਕਿ ਸਭ ਕੁਝ ਠੀਕ ਹੈ, ਉਸ ਮਰੀਜ਼ ਦਾ ਜਿਹੜਾ ਆਪਰੇਸ਼ਨ ਆ ਸਕਸੈਸਫੁਲ ਹੋਇਆ, ਬਿਲਕੁਲ ਸਹੀ ਹੋ ਗਿਆ, ਤੇ ਜਿਹੜਾ ਘਬਰਾਹਟ ਦੇ ਵਿੱਚ ਆ ਕੇ ਡਾਕਟਰ ਵੱਲੋਂ ਵੀਡੀਓ ਬਣਾਈ ਗਈ ਤੇ ਡਾਕਟਰ ਨੂੰ ਵੱਲੋਂ ਵੀਡੀਓ ਬਣਾਉਣ ਦੀ ਬਜਾਏ ਜਨਰੇਟਰ ਵਾਲੇ ਨੂੰ ਜਾਂ ਬਿਜਲੀ ਵਾਲੇ ਨੂੰ ਕਾਲ ਕਰਨੀ ਚਾਹੀਦੀ ਸੀ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਸਪਲਾਈ ਦੇਣ ਦੀ ਜ਼ਿੰਮੇਵਾਰੀ ਹੈ ਜਾਂ ਜਿਹੜੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਹੈ, ਜਿਹੜੀ ਆਪਰੇਸ਼ਨ ਥੀਏਟਰ ਜਾਂ ਪੂਰੇ ਹਸਪੀਟਲ ਨੂੰ ਮੈਨੇਜ ਕਰਨ ਦੀ ਜ਼ਿੰਮੇਵਾਰੀ ਹੈ, ਉਹ ਇੱਕ ਡਾਕਟਰ ਦੀ ਨਹੀਂ ਹੈ, ਉਹ ਉੱਥੋਂ ਦੇ ਐਡਮਿਨਿਸਟ੍ਰੇਟਿਵ ਸਟਾਫ ਦੀ ਆ, ਚਾਹੇ ਉਹ ਮੈਡੀਕਲ ਸੁਪਰਡੈਂਟ ਹੈ ਜਾਂ ਉੱਥੋਂ ਦੀ ਮੈਨੇਜਿੰਗ ਅਥਾਰਟੀ ਹੈ ਜਿਹੜੀ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਉਹਨਾਂ ਨੇ ਉਹ ਸਾਰੇ ਪ੍ਰਬੰਧ ਦੇਖਣੇ ਹੁੰਦੇ ਆ। ਸਭ ਤੋਂ ਵੱਡੀ ਗੱਲ, ਇੱਕ ਮਰੀਜ਼ ਆ ਜਿਹੜਾ ਉਹ ਆਪਰੇਟ ਵਾਸਤੇ ਆਪਰੇਸ਼ਨ ਥੀਏਟਰ ਦੇ ਉੱਪਰ ਜਿਹੜਾ ਪਿਆ ਹੈਗਾ, ਉਹਦਾ ਆਪਰੇਟ ਚੱਲ ਰਿਹਾ ਹੈਗਾ, ਤੇ ਉਸ ਦੌਰਾਨ ਅਗਰ ਲਾਈਟ ਚਲੀ ਜਾਂਦੀ ਹੈ ਤਾਂ ਇਹ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦੀ ਜਾਂ ਉਸ ਹਸਪਤਾਲ ਦੀ ਸਭ ਤੋਂ ਵੱਡੀ ਨਾਕਾਮੀ ਹੈ। ਤੇ ਤੁਸੀਂ ਉਸ ਡਾਕਟਰ ਨੂੰ ਇਸ ਚੀਜ਼ ਵਾਸਤੇ ਜ਼ਿੰਮੇਵਾਰ ਠਹਿਰਾ ਰਹੇ ਹੋ ਜਾਂ ਉਹਨੂੰ ਘਬਰਾਹਟ ਦੱਸ ਰਹੇ ਹੋ ਕਿ ਜਿਹੜਾ ਉਹ ਡਾਕਟਰ ਹੈ ਉਹਨੂੰ ਘਬਰਾਹਟ ਦੇ ਵਿੱਚ ਨਾ ਆ ਕੇ ਉਸ ਨੂੰ ਜਨਰੇਟਰ ਵਾਲੇ ਨੂੰ ਕਾਲ ਕਰਨੀ ਚਾਹੀਦੀ ਸੀ। ਮੰਤਰੀ ਸਾਹਿਬ, ਤੁਸੀਂ ਭੁੱਲ ਰਹੇ ਹੋ ਕਿ ਤੁਸੀਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਆਪਣੇ ਸੋਸ਼ਲ ਹੈਂਡਲਸ ਤੇ ਵਾਇਰਲ ਕਰਦੇ ਰਹੇ ਹੋ, ਸੈਂਡ ਕਰਦੇ ਰਹੇ ਹੋ, ਪਰ ਕਦੋਂ? ਜਦੋਂ ਤੁਸੀਂ ਸਰਕਾਰ ਦੇ ਵਿੱਚ ਨਹੀਂ ਸੀ, ਜਦੋਂ ਸਰਕਾਰ ਦੂਜੀਆਂ ਪਾਰਟੀਆਂ ਦੀ ਸੀ। ਅਗਰ ਅੱਜ ਉਸ ਡਾਕਟਰ ਵੱਲੋਂ ਵੀਡੀਓ ਜਿਹੜੀ ਇਹ ਜਾਰੀ ਕੀਤੀ ਗਈ ਹੈ ਤਾਂ ਅੱਜ ਤੁਹਾਨੂੰ ਉਸ ਡਾਕਟਰ ਦੀ ਘਬਰਾਹਟ ਨਜ਼ਰ ਆ ਰਹੀ ਹੈ। ਮੈਂ ਮੈਨੂੰ ਇਹ ਵੀ ਲੱਗਦਾ ਕਿ ਸ਼ਾਇਦ ਉਸ ਡਾਕਟਰ ਦੇ ਉੱਪਰ ਕੁਝ ਨਾ ਕੁਝ ਕਾਨੂੰਨੀ ਕਾਰਵਾਈ ਕੀਤੀ ਗਈ ਹੋਵੇ, ਐਡਮਿਨਿਸਟ੍ਰੇਟਿਵ ਜਿਹੜਾ ਐਕਸ਼ਨ ਆ ਉਹ ਲਿਆ ਗਿਆ ਹੋਵੇ। ਜੇ ਐਕਸ਼ਨ ਵੀ ਨਾ ਲਿਆ ਗਿਆ ਹੋਇਆ ਤਾਂ ਉਸ ਨੂੰ ਡਰਾਇਆ ਧਮਕਾਇਆ ਜ਼ਰੂਰ ਗਿਆ ਹੋਣਾ, ਕਿਉਂਕਿ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ, ਸਰਕਾਰ ਚਾਹੇ ਅਕਾਲੀ ਹੋਣ, ਕਾਂਗਰਸ ਹੋਣ ਜਾਂ ਕਿਸੇ ਵੀ ਪਾਰਟੀ ਦੀ ਹੋਵੇ, ਚਾਹੇ ਤੁਹਾਡੀ ਹੋਵੇ, ਉਹ ਆਪਣੀ ਨਾਕਾਮੀ ਨੂੰ ਦੂਜੇ ਦੇ ਸਿਰ ਮੜ੍ਹਦੇ ਆ ਤੇ ਤੁਸੀਂ ਵੀ ਉਸੇ ਤਰ੍ਹਾਂ ਦਾ ਇੱਕ ਰੋਲ ਅਦਾ ਕੀਤਾ। ਇਸ ਬਿਆਨ ਨੂੰ ਦੇਖ ਕੇ, ਜਿਹੜਾ ਇਹ ਬਿਆਨ ਹੈ ਇੱਕ ਬੜਾ ਸ਼ਰਮਨਾਕ ਹੈ। ਤੁਸੀਂ ਖੁਦ ਇੱਕ ਡਾਕਟਰ ਹੋ, ਤੁਸੀਂ ਖੁਦ ਖੁਦ ਜਿਹੜਾ ਇੱਕ ਡਾਕਟਰ ਦੇ ਪੇਸ਼ੇ ਨਾਲ ਸੰਬੰਧਿਤ ਹੋ, ਤੁਹਾਨੂੰ ਪਤਾ ਹੈ ਕਿ ਕਿਹੜੀਆਂ ਚੀਜ਼ਾਂ ਕਿਹਦੇ ਵੱਲੋਂ ਕੀਤੀਆਂ ਜਾਣੀਆਂ ਤੇ ਕਿਹਦੀ ਜ਼ਿੰਮੇਵਾਰੀ ਬਣਦੀ ਸੀ ਉਸ ਸਪਲਾਈ ਨੂੰ ਚੌਵੀ ਘੰਟੇ ਰੈਗੂਲਰ ਰੱਖਣਾ। ਤੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਗਰੀਬ ਲੋਕ ਜਿਹੜੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਨੂੰ ਇਲਾਜ ਵਾਸਤੇ ਸਰਕਾਰੀ ਹਸਪੀਟਲ ਜਾਣਾ ਪੈਂਦਾ ਤੇ ਉਹਨਾਂ ਦੇ ਜਾਨ ਦਾ ਖੌਅ ਇਸ ਤਰੀਕੇ ਬਣਦਾ। ਇੱਥੇ ਮੈਂ ਦਾਦ ਦੇਣੀ ਚਾਹੁੰਦਾ ਉਸ ਡਾਕਟਰ ਨੂੰ ਜਿਹਨੇ ਇਹ ਵੀਡੀਓ ਕਰਕੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਇਹ ਇਕੱਲੇ ਇੱਕ ਹਸਪੀਟਲ ਦੀ ਜਿਹੜੀ ਕਾਰਵਾਈ ਨਹੀਂ ਹੈਗੀ ਜਾਂ ਇੱਕ ਹਸਪੀਟਲ ਦੇ ਵਿੱਚ ਨਹੀਂ ਵਾਪਰਿਆ ਹੈਗਾ, ਇਹ ਪੰਜਾਬ ਦੇ ਹੋਰਨਾਂ ਹਸਪੀਟਲ ਦੇ ਵਿੱਚ ਹੀ ਵਾਪਰਦਾ ਹੋਵੇਗਾ। ਪਰ ਉੱਥੋਂ ਦੇ ਜਿਹੜੇ ਡਾਕਟਰ ਹੈ ਜਾਂ ਉੱਥੋਂ ਦੇ ਜਿਹੜੇ ਪ੍ਰਬੰਧਕ ਹੈ ਉਹ ਇੰਨੀ ਹਿੰਮਤ ਨਹੀਂ ਰੱਖਦੇ ਕਿ ਉਹਨਾਂ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਲੈ ਆਉਣ। ਡਾਕਟਰ ਸਾਹਿਬ, ਡਾਕਟਰ ਬਲਵੀਰ, ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਇਸ ਨੂੰ ਕਬੂਲ ਕਰੋ ਕਿ ਤੁਹਾਡੀ ਇਹ ਨਾਕਾਮੀ ਹੈ, ਤੁਹਾਡੇ ਇਹ ਸਟਾਫ ਦੀ, ਤੁਹਾਡੇ ਜਿਹੜੇ ਉਸ ਹਸਪੀਟਲ ਦੇ ਸਟਾਫ ਦੀ ਨਾਕਾਮੀ ਹੈ ਜਿਨ੍ਹਾਂ ਨੂੰ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।